नहीं सी के इन वे मार से पर लोग ने पहले मन बना रखे पब्लिक है सब जानती है ये पब्लिक है सब जानती है कौन है सच्चा कौन है झूठा सब पहचानती है ये पब्लिक है सब जानती है सो इस करके थोड़े न थोड़े वर्गे हाँ इथी रवे अवे ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੁਝ ਨੌਤੀ ਦਾ ਸਾਹਮਣਾ ਕਰਨਾ ਪਿਆ ਆਪਾਂ ਦੁਗੜੇ ਟਿਕੜੇ ਹੋ ਕੇ ਨਿਕਲੇ ਆਂ ਬੜੀਆਂ ਵਾਹ ਫਲਾਉਂਦੇ ਆ ਪਤਾ ਨਹੀਂ ਉਹ ਹੋ ਜੂ ਉਹ ਹੋ ਜੂ ਕੁਝ ਨਹੀਂ ਹੁੰਦਾ ਤੂੰ ਧਰਤੀ ਤੇ ਰਹੋ ਬਸ ਬਾਕੀ ਤੁਹਾਨੂੰ ਪਤਾ ਹੀ ਆ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਰਹੇ ਨੇ ਚਾਹੁੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਲੋਕਾਂ ਨੂੰ ਸਭ ਪਤਾ ਹੈ ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕ ਪਾਣੀ ਚਾਹ ਕੌਣ ਕੀ ਕਰਦਾ ਲੋਕ ਜਦੋਂ ਫੈਸਲਾ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਕੀਤਾ ਜਾਂਦਾ ਕਰੋ ਕਿ ਫੈਸਲਾ ਕਰਦੇ ਨੇ ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ ਪਰ ਲੋਕਾਂ ਨੇ ਪਹਿਲਾਂ ਹੀ ਮਨ ਬਣਾ ਰੱਖਿਆ ਸੀ ਸਵੇਤਾ ਪਬਲਿਕ ਹੈ ਸਭ ਜਾਣਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਕੌਣ ਹੈ ਸੱਚਾ ਕੌਣ ਹੈ ਝੂਠਾ ਸਭ ਪਹਿਚਾਨਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਸੋ ਇਸ ਕਰਕੇ ਤੁਹਾਡੇ ਨਾਲ ਤੁਹਾਡੇ ਵਰਗੇ ਆ ਇੱਥੇ ਰਵਾਂਗੇ ਐਂ ਰਵਾਂਗੇ ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਆਪਾਂ ਦੁਗੜੇ ਤਿਕੜੇ ਹੋ ਕੇ ਨਿਕਲੇ ਆਂ ਬੜੀਆਂ ਵਾਹਾਂ ਫਲਾਉਂਦੇ ਆ ਪਤਾ ਨਹੀਂ ਆ ਹੋ ਜੂ ਆ ਉਹ ਹੋ ਜੂ ਕੁਛ ਨਹੀਂ ਹੁੰਦਾ ਤੁਸੀਂ ਧਰਤੀ ਤੇ ਰਹੋ ਬਸ ਬਾਕੀ ਤੁਹਾਨੂੰ ਪਤਾ ਹੀ ਆ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ ਬੱਲੇ ਸ਼ੇਰਾ ਕਮੋਲ ਕਰਤਿਫਾਨਾ ਕੱਲ ਵੀ ਗਾਣਾ ਗੜੀ ਜਾਂਦੇ ਸੀ ਉਹੀ ਠੀਕ ਹੈ ਨਾ ਸਚਉਂਦੇ ਵਸਦੇ ਰਹੋ ਥੈਂਕ ਯੂ ਫਿਰ ਜਿਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਪੰਜਾਬ ਐਦਾਂ ਹੀ ਖੁੱਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸੰਤ ਸਾਡਾ ਪੰਜਾਬ ਹੀ ਲੱਭ ਜੇ ਉਹੀ ਬਹੁਤ ਹੈ ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਇਨਕਲਾਬ ਜ਼ਿੰਦਾਬਾਦ ਯਾਰ தேਈ ਕਿਤੇ ਇਹ ਹੋਊ ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆਹ ਕੀ ਹੋ ਜਾਂਦਾ ਥੋੜੀ ਜੀ ਤੜ ਤੜੀ ਨਹੀਂ ਤਾਂ ਛਰੇ ਇਨਕਲਾਬ ਜিন্দাবাদ ਇਨਕਲਾਬ ਜিন্দাবাদ ਗੋਲੇ ਸਾਲਾਹਾਰ ਜੈ ਜੀ ਆਰਾਮ ਨਾਲ ਚੱਲਣਾ ਹੈ ਆਰਾਮ ਨਾਲ ਜਾਣਾ ਇੱਕ ਮੈਂ ਹੋਰ ਬੇਨਤੀ ਕਰਦਾ ਕਿਸੇ ਨਾਲ ਲੜਨਾ ਨਹੀਂ ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ ਅਮੇ ਸੋਸ਼ਲ ਮੀਡੀਆ ਤੇ ਕਮੈਂਟਾਂ ਚ ਨਾ ਲੜ ਪਿਓ ਜੇ ਜੇ ਕੁਝ ਕੋਈ ਕਹੀ ਜਾਂਦਾ ਹੈ ਕਹੀ ਜਾਣ ਦਿਓ ਕਿਉਂਕਿ ਜਦੋਂ ਜਿਹੜਾ ਮਾੜਾ ਪਹਿਲਵਾਨ ਹੁੰਦਾ ਜਦੋਂ ਹਾਰਦਾ ਹੁੰਦਾ ਉਹ ਦੰਦੀਆਂ ਵਢਣ ਲਾਇੰਦਾ ਕੰਨ ਤੇ ਦੰਦੀ ਵਢ ਲਈ ਕਹਿੰਦੇ ਕਿਤੇ ਨਾ ਇਹ ਤਾਂ ਲੜਨ ਨੂੰ ਫਿਰ ਤੇ ਆਪਾਂ ਕਿਉਂ ਲੜੀਏ ਵੀ ਉਹਨਾਂ ਕਹਿੰਦੇ ਜੀ ਕੰਮ ਕਰਨਾ ਹੈ ਇਸ ਤਾਂ ਇਸ ਤਾਂ ਜੋ ਕਰਨਾ ਹੈ ਇਸ ਤਾਂ ਭਾਈ ਲੋਕਾਂ ਵਾਸਤੇ ਕਰਨਾ ਹੈ ਜਿੰਦਾਬਾਦ ਬਹੁਤ ਬਹੁਤ ਮੁਬਾਰਕਾਂ ਮਨੀ ਜੀ ਬਹੁਤ ਬਾਤ ਧੰਨਵਾਦ भाई भगवंत मान जी को सभी कार्यकर्ताओं को सभी एमएलए सभी मिनिस्टर एम सबको बहुत बहुत बधाई हाँ इंकलाब कल आपने इंकलाब जिंदाबाद करके जी खुश कर दिया मैं तो दिल्ली में बैठा था कल मैं और अरविंद केजरीवाल जी साथ में बैठे थे खूब दिल खुश हो गया संजीव गौड़ा जी को भी बहुत बहुत बधाई एक एक कार्यकर्ता को और सबसे ज्यादा लुधियाना वेस्ट के लोगों को बहुत बहुत धन्यवाद इतना मान इतना प्यार सम्मान देने के लिए जोरदार तालियां एक बार लुधियाना वेस्ट के लोगों के लिए बजाई है बहुत बहुत धन्यवाद क्योंकि आपने आपने लुधियाना वेस्ट के चुनाव में केवल संजीव अरोड़ा जी को नहीं जिताया साहब की सरकार को ही आगे नहीं बढ़ाया बल्कि केजरीवाल जी केजरीवाल जी ने जो ईमानदारी की राजनीति की शुरुआत देश में की है उसको जिताया है जो गुंडई बदमाशी की राजनीति के खिलाफ अहंकार की राजनीति के खिलाफ शरीफ सज्जन लोगों को राजनीति में लाने के लिए केजरीवाल जी ने मानसाब ने सब लोगों ने जो मिशन चलाया आज आप उस, उसको जिताया है इसलिए लुधियाना वेस्ट के लोगों का बहुत बहुत धन्यवाद और इसलिए भी धन्यवाद मैं जब चुनाव प्रचार में घूमता था तो कई पत्रकार मुझसे पूछते थे मनीष जी ये सेमीफाइनल है तो मैं कहना चाहता हूं सेमीफाइनल जो जीत लिया अब फाइनल की बारी है सेमीफाइनल और आप देखो 2022 में 2022 में जब पूरे पंजाब में आंधी चल रही थी आम आदमी पार्टी की तब जितने वोटों से लुधियाना वेस्ट की सीट जीती थी उससे दोगुने मार्जिन से आपने लुधियाना वेस्ट की सीट जीती है दोगुने मार्जिन से यानी कि 2022 में आंधी आई थी कल केजरीवाल जी ने कहा है कि 2022 में आंधी आई थी अभी सेमीफाइनल तूफान की स्पीड से जीता है और पंजाब में रॉकेट की स्पीड से काम होंगे और दो में तूफान की स्पीड से जीत आएगी